ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੂਨ 84 ਤੋਂ ਲੈ ਕੇ ਅਤਵਾਦ ਦਾ ਸਮਾਂ ਜਿਨ੍ਹਾਂ ਲੋਕਾਂ ਨੇ ਪਿੰਡੇ ਤੇ ਹੰਡਾਇਆ ਉਹ ਲੋਕ ਕਦੇ ਵੀ ਭੁੱਲ ਨਹੀਂ ਸਕਦੇ ਮੈਂ ਅੱਜ ਜਿਹੜੀ ਗੱਲ ਕਰਨੀ ਚਾਹੁੰਨਾ ਜਿਨ੍ਹਾਂ ਦਾ ਜਨਮ 90 ਤੋਂ ਬਾਅਦ ਵਿੱਚ ਹੋਇਆ ਤੇ ਜਾਂ ਜੂਨ 84 ਤੋਂ ਬਾਅਦ ਵਿੱਚ ਹੋਇਆ ਉਹਨਾਂ ਨੂੰ 10-15 ਸਾਲ ਦੇ ਵਿੱਚ ਅੱਤਵਾਦ ਦਾ ਥੋੜਾ ਬਹੁਤਾ ਪਤਾ ਹੋ ਸਕਦਾ ਹੈ ਤੇ ਜੂਨ 84 ਦਾ ਬਹੁਤਾ ਪਤਾ ਨਹੀਂ ਹੋ ਸਕਦਾ ਕਿਤਾਬਾਂ ਦੇ ਵਿੱਚੋਂ ਲਿਖ ਕੇ ਲੋਕ ਪੜ੍ਹਦੇ ਐ ਉਹਦੇ ਵਿੱਚ ਗੱਪਾਂ ਵੀ ਮਾਰੀਆਂ ਗਈਆਂ ਜਿਵੇਂ ਟਕਸਾਲੀਆਂ ਨੇ ਗੱਪਾਂ ਲਖਵਾਈਆਂ ਕਿਤਾਬਾਂ ਦੇ ਵਿੱਚ ਕਿ ਅੰਮ੍ਰਿਤਸਰ ਸਾਹਿਬ ਨੂੰ 5 ਲੱਖ ਆਰਮੀ ਨੇ ਫੌਜ ਨੇ ਘੇਰਿਆ ਹੋਇਆ ਸੀ ਪਤਾ ਨਹੀਂ ਕੀ ਕੁਝ ਬਕਵਾਸ ਕੀਤਾ ਔਰ ਟਰੱਕਾਂ ਦੇ ਟਰੱਕ ਆਰਮੀ ਦੇ ਭਰ ਕੇ ਜਿਹੜੇ ਅੰਦਰ ਬੈਠੇ ਖਾੜਕੂ ਨੇ ਮਾਰਦੇ ਸੀ ਉਹ ਕੁਝ ਇਹੋ ਜਿਹਾ ਗੁੰਮਰਾਹ ਕੀਤਾ ਗਿਆ ਮੈਂ ਜਿੰਨੀ ਵੀ ਗੱਲ ਕਰਨੀ ਹੈ ਨਾ ਮੇਰਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਨੀਮਾ ਦਿਖਾ ਰਹੇ ਹਾਂ ਜਾ ਸਾਡੇ ਕਹਿਣ ਮੁਤਾਬਕ ਕੋਈ ਦੋਸ਼ੀ ਬਣ ਜੂਗਾ ਗੁਨਾਹਗਰ ਬਣ ਜੂਗਾ ਇਹਦਾ ਮਤਲਬ ਇਹ ਨਹੀਂ ਹੈਗਾ ਮੈਂ ਸਿਰਫ ਇੰਨੀ ਇੱਕ ਗੱਲ ਕਰਨੀ ਹੈ ਵੀ ਜੂਨ 84 ਵੇਲੇ ਜਿਹੜੇ 15 20 ਸਾਲ ਦੀ ਉਮਰ ਦੇ ਲੋਕ ਸੀ ਉਹ ਹਲੇ ਬੈਠੇ ਐ ਕਈਆਂ ਦੀ ਉਮਰ 40 ਸਾਲ ਸੀ ਉਹਨਾਂ ਦੀ ਉਮਰ ਅੱਜ 80 ਸਾਲ ਹੈਗੀ ਐ ਉਹ ਵੀ ਬੈਠੇ ਐ ਕਈਆਂ ਦੀ ਉਮਰ ਅੱਜ 90 ਸਾਲ ਦੀ ਐ ਉਹ ਲੋਕ ਵੀ ਬੈਠੇ ਐ ਉਹਨਾਂ ਨੇ ਸਭ ਕੁਝ ਦੇਖਿਆ ਹੋਇਆ ਜਦ ਤੁਸੀਂ ਉਹਨਾਂ ਦੇ ਕੋਲੋਂ ਇਹਨਾਂ ਹਾਲਾਤਾਂ ਬਾਰੇ ਪੁੱਛੋਗੇ ਸੱਚ ਕੁਝ ਹੋਰ ਹੈ ਤੇ ਜਿਹੜੇ ਭਾਵਕ ਹੋ ਕੇ ਕੌਮ ਦੀ ਗੱਲ ਕਰਦੇ ਨੇ ਧਰਮ ਦੀ ਗੱਲ ਕਰਦੇ ਨੇ ਸੰਜਨੈਲ ਸਿੰਘ ਨੂੰ ਹੀਰੋ ਬਣ ਕੇ ਜਾਂ ਹੀਰੋ ਸਮਝ ਕੇ ਗੱਲ ਕਰਦੇ ਨੇ ਉਹਨਾਂ ਦੀ ਗੱਲ ਵਿੱਚ ਧਰਤੀ ਅਸਮਾਨ ਦਾ ਫਰਕ ਹੈ ਮੈਂ ਸਿਰਫ ਇਹ ਕੁਝ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਨ੍ਹਾਂ ਨੇ ਅੱਖਾਂ ਦੇ ਨਾਲ ਸਭ ਕੁਝ ਵੇਖਿਆ ਹੋਇਆ ਕੰਨਾਂ ਦੇ ਨਾਲ ਸੁਣਿਆ ਹੋਇਆ ਉਹ ਲੋਕ ਇੱਥੇ ਬੈਠੇ ਆ। ਆ ਜਿਹੜੇ ਖਾੜਕੂ ਬਾਦ ਦੇ ਵਿੱਚ ਲੁੱਟਾਂ ਖੋਟਾਂ ਨਾ ਕਰਨ ਵਾਲੇ ਸੀ ਕੁਝ ਬਚ ਗਏ ਜੇਲਾ ਜੁਨਾ ਕੱਟ ਕੇ ਆਏ ਨੇ। ਇਹਨਾਂ ਨੇ ਇੰਨੀਆਂ ਸਟੋਰੀਆਂ ਬਣਾ ਬਣਾ ਕੇ মিডিਆ ਸਾਹਮਣੇ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ। ਜਿਹੜੇ ਪੱਤਰਕਾਰ ਨੇ ਉਹ ਜਾਣ ਕੇ ਇੰਟਰਵਿਊ ਲੈਣ ਵਾਤੇ ਅੱਛਾ ਥੋੜ੍ਹ ਨਾਲ ਇਦਾਂ ਹੋਇਆ ਫਿਰ ਮੈਂ ਸੁਣੇ ਨੇ ਮੇਰੀਆਂ ਲੱਤਾਂ ਬੰਨ ਲੈਂਦੀ ਸੀ ਪੁਲਿਸ ਤੇ ਕੇਸ ਬੰਨ ਲੈਂਦੀ ਸੀ ਤਹਾਂ ਲਟਕਾ ਦਿੰਦੇ ਸੀ ਉੱਥੇ ਤਸ਼ੱਦਦ ਹੋਇਆ ਹੈ ਇਹ 'ਚ ਕੋਈ ਸ਼ੱਕ ਨਹੀਂ ਪਰ ਕਈਆਂ ਨੇ ਗੱਪਾਂ ਮਾਰੀਆਂ ਕੋਈ ਹਕੀਕਤ ਨਹੀਂ ਹੈਗੀ ਤੇ ਜਦੋਂ ਤੁਸੀਂ ਕਹੋਗੇ ਵੀ ਇਹ ਗਲਤੀ ਕੀਤੀ ਸੀ ਉਦੋਂ ਸਾਰਾ ਕਸੂਰ ਇਹ ਸਰਕਾਰ ਦੇ ਜਾਂ ਆਰਮੀ ਦੇ ਮੱਥੇ ਮੜ ਦਿੰਦੇ ਆ ਕਹਿੰਣਗੇ ਜੀ ਆਰਮੀ ਨੇ ਧੱਕਾ ਕੀਤਾ ਸਰਕਾਰ ਨੇ ਧੱਕਾ ਕੀਤਾ ਐਦਾਂ ਕਹਿਣਗੇ ਅਸਲ ਵਿੱਚ ਗਲਤੀ ਸਾਡੀ ਹੈ ਗਈ ਆ ਮੈਂ ਸਿੱਖਣ ਦੇ ਨਾਤੇ ਗੱਲ ਕਰਦਾ ਕਿਤੇ ਨਾ ਕਿਤੇ ਸਾਡੀ ਕਮਜ਼ੋਰੀ ਹੈ ਗਈ ਆ ਜਦੋਂ ਜੂਨ 84 ਦੀ ਗੱਲ ਕਰੋਗੇ ਦਰਵਾਸਰ ਤੇ ਅਟੈਕ ਦੀ ਗੱਲ ਕਰੋ ਕਹਣਗੇ ਜੀ ਪਹਿਲਾਂ ਵੀ ਹੋਇਆ ਸੀ ਭਿੰਡਰਾਂ ਵਾਲੇ ਮੇਲੇ ਥੋੜਾ ਹੋਇਆ ਪਹਿਲਾਂ ਹੋਇਆ ਸੀ ਉਹ ਵੀ ਕਮਜ਼ੋਰੀਆਂ ਲੱਭ ਜੇ ਭਿੰਡਰਾਂ ਵਾਲੇ ਵੇਲੇ ਅਟੈਕ ਹੋਇਆ ਤਾਂ ਉਹ ਵੀ ਸਾਨੂੰ ਸੋਚਣਾ ਪੈਣਾ ਸਮਝਣਾ ਪੈਣਾ ਕਿ ਮੈਂ ਇੱਕ ਸਵਾਲ ਕਰਦਾ ਹਾਂ ਜੇ ਭਿੰਡਰਾਂ ਵਾਲੇ ਨੂੰ ਗਵਰਨਮੈਂਟ ਨੇ ਕਿਹਾ ਸੀ ਕਿ ਹੱਥ ਖੜੇ ਕਰਕੇ ਬਾਹਰ ਆ ਜਾਓ ਜੋ ਆ ਕੇ ਗ੍ਰਿਫਤਾਰੀ ਦੇ ਦਿੰਦਾ ਕਿ ਅਟੈਕ ਹੋਣਾ ਸੀ ਫਿਰ ਵੀ 90% ਲੋਕ ਕਹਿੰਦੇ ਵੀ ਨਹੀਂ ਹੋਣਾ ਸੀ ਕਿਉਂ ਕਰਦੇ ਬਈ ਐਡੇ ਵੱਡੇ ਧਾਰਮਿਕ ਸਥਾਨ ਤੇ ਆਰਮੀ ਅਟੈਕ ਕਿਉਂ ਕਰਦੀ ਕੀ ਆਰਮੀ ਦੇ ਵਿੱਚ ਸਾਡੇ ਸਿੱਖ ਨੌਜਵਾਨ ਨਹੀਂ ਹੈਗੇ ਕੀ ਸਰਕਾਰ ਨੂੰ ਨਹੀਂ ਪਤਾ ਹੁੰਦਾ ਜੇ ਅਸੀਂ ਐਡੀ ਵੱਡੀ ਗਲਤੀ ਕਰ ਰਹੇ ਹਾਂ ਜਦੋਂ ਹੈਂਕੜੀ ਨਾਲ ਤੁਸੀਂ ਅੰਦਰ ਅਸੀਂ ਤਾਂ ਮੁਕਾਬਲਾ ਕਰਾਂਗੇ ਭਿੰਡਰਾਂ ਵਾਲੀਆਂ ਸ਼ਰਹਾਂ ਵੀਡੀਓ ਪਈਆਂ ਨੇ ਮੈਂ ਟਰੱਕ ਭਰ ਭਰ ਕੇ ਭੇਜੂੰਗਾ ਇਹ ਪਈਆਂ ਨਹੀਂ ਵੀ ਸਪੀਚੋਂ ਦੀ ਪਈ ਨਹੀਂ ਮਤਲਬ ਕਿ ਜਦੋਂ ਹੁਣ ਗੱਲਬਾਤ ਹੋ ਰਹੀ ਹੈ ਨਾ ਮੈਨੂੰ ਵੀ ਕਈ ਫੋਨ ਕਰਕੇ ਗਾਲਾਂ ਕੱਢਣਗੇ ਤੁਸੀਂ ਗੜੇ ਮੁਰਦੇ ਉਖਾੜ ਰਹੇ ਹੋ ਤੁਹਾਨੂੰ ਕੀ ਪਤਾ ਜੂਨ 84 ਵੇਲੇ ਜਿਨ੍ਹਾਂ ਦੀ ਉਮਰ 20 ਸਾਲ ਹੈ ਉਹ ਉਹ ਵੀ ਗਾਹ ਕਢੀ ਜਾਂਦੇ ਗੋਲ ਪਰਨਾ ਬੰਨਿਆ ਹੋ ਉਹ ਵੀ ਨਹੀਂ ਹਟਦੇ ਮੇਰਾ ਕੋਈ ਮਤਲਬ ਨਹੀਂ ਮੈਂ ਸਿੱਖ ਹੋਣ ਦੇ ਨਾਂ ਤੇ ਜਿਹੜੀ ਸੱਚਾਈ ਹੈ ਉਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ ਦੀ ਸੁਣੀਏ ਚੜਾਈਆਂ ਗੱਲਾਂ ਨਾ ਕਰਿਆ ਕਰੋ ਗੱਪਾਂ ਨਾ ਮਾਰਿਆ ਕਰੋ ਠੀਕ ਹੈ ਤੁਸੀਂ ਜੂਨ 84 ਤੋਂ ਲੈ ਕੇ ਅੱਧਵਾ ਤੱਕ ਜਿੰਨਾ ਵੀ ਸਾਡੀ ਕੌਮ ਦਾ ਘਾਣ ਹੋਇਆ ਨੁਕਸਾਨ ਹੋਇਆ ਪੰਜਾਬ ਦਾ ਨੁਕਸਾਨ ਹੋਇਆ ਉਹਦੀ ਪਰਭਾਈ ਨਹੀਂ ਹੋ ਸਕਦੀ ਤੇ ਅੱਜ ਕਿਹੜਾ ਅਸੀਂ ਬਾਜ ਆਗੇ ਅੱਜ ਵੀ ਨਹੀਂ ਹਟਦੇ ਅਸੀਂ ਬਸ 250 ਦਾ ਪੈਕ ਪਾਉਣਾ ਹੁੰਦਾ ਫੋਨ ਦੇ ਵਿੱਚ ਲੈਬ ਹੋ ਜਾਣਾ ਹੈ ਅੰਮ੍ਰਿਤਪਾਲ ਜਿੰਦਾਬਾਦ ਦੀਪ ਸਿੱਧੂ ਸ਼ਹੀਦ ਜਿੰਦਾਬਾਦ ਢੰਡਾ ਵਾਲੇ ਜਿੰਦਾਬਾਦ ਅੱਜ ਵੀ ਕਰੀ ਜਾਂਦੇ ਆਸੀਂ ਬਹੁਤ ਲੋਕ ਨੇ ਜਿਹੜੇ ਸ਼ਹਿਰਦ ਨੇ ਜਿਹੜੇ ਉਹ ਕਹਿੰਦੇ ਨੇ ਵੀ ਚੜ੍ਹ ਦੀ ਕਲਾ ਫੇਰ ਹੋਣੀ ਹੈ ਜੇ ਤੁਸੀਂ ਆਪਣੀ ਢੈਂਦੀ ਕਲਾ ਵੱਲ ਦੇਖੋਗੇ ਕਿ ਢੈਂਦੀ ਕਲਾ ਵੱਲ ਕਿਉਂ ਗਏ ਅਸੀਂ ਸਾਡੀਆਂ ਗਲਤੀਆਂ ਕਿੱਥੇ ਸੀ ਕਿੱਥੇ ਸਾਡੀ ਕਮਜ਼ੋਰੀ ਸੀ ਕਿੱਥੇ ਅਸੀਂ ਗਲਤੀਆਂ ਕੀਤੀਆਂ ਇਹ ਸਾਨੂੰ ਦੇਖਣ ਦੀ ਲੋੜ ਹੈ ਕਿਤਾਬਾਂ ਦੇ ਵਿੱਚ ਬੜਾ ਕੁਝ ਝੂਠ ਬੋਲਿਆ ਗਿਆ ਉਹ ਸੱਚ ਨਹੀਂ ਹੈਗਾ ਤੇ ਜੋ ਕੁਝ ਹੋਇਆ ਉਸ ਵਕਤ ਦੇ ਲੋਕ ਅੱਜ ਬੈਠੇ ਆ ਜੇ ਤੁਸੀਂ ਉਹਨਾਂ ਕੋਲੋਂ ਸੁਣੋਗੇ ਉਹ ਕਹਿਣਗੇ ਨਹੀਂ ਇਹ ਉਲਟ ਹੈ ਸਭ ਕੁਝ ਇਹ ਗਲਤ ਹੋਇਆ ਉਹ ਇਹ ਕਹਿੰਦੇ ਗੌਰ ਕਰਿਓ ਥੋੜਾ ਜਿਹਾ ਇਹ ਬੇਨਤੀ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ